ਹਾਂਜੀ ਦੋਸਤੋ, ਬਿਕਰਮ ਸਿੰਘ ਮਜੀਠੀਏ ਦੀ ਕੱਲ੍ਹ ਪੇਸ਼ੀ ਸੀ, ਉਹਨਾਂ ਨੂੰ ਨਿਆਂਇਕ ਹਿਰਾਸਤ ਉਹਨਾਂ ਦੀ ਵਧਾ ਦਿੱਤੀ ਹੈ, ਭਾਵ ਦੋ ਅਗਸਤ ਤੱਕ ਮਜੀਠਾ ਨਾਭਾ ਜੇਲ੍ਹ ਦੇ ਵਿੱਚ ਅਜੇ ਬੰਦ ਰਹੇਗਾ। ਜਿਹੜੀ ਜ਼ਮਾਨਤ ਦੀ ਗੱਲਬਾਤ ਚੱਲਦੀ ਸੀ, ਉਹਨਾਂ ਦੇ ਵਕੀਲਾਂ ਵੱਲੋਂ ਜਿਹੜੀ ਜ਼ਮਾਨਤ ਹੈ ਨਾ ਤੇ ਲਾਈ ਗਈ ਹੈ, ਨਾ ਹੀ ਕੋਈ ਗੱਲਬਾਤ ਹੋਈ ਹੈ। ਅਗਲੀ ਪੇਸ਼ੀ ਤੇ ਤਿਆਰੀ ਹੈ। ਮਜੀਠੀਏ ਦੀ ਜ਼ਮਾਨਤ ਕਿਹੜਾ ਲੀਡਰ ਕਰਾ ਰਿਹਾ, ਤੁਹਾਨੂੰ ਇਹ ਵੀ ਦੱਸਾਂਗੇ। ਕਿਹੜੇ ਬੰਦਾ ਪਿੱਛੇ ਹਟਿਆ, ਕਿਹੜੇ ਬੰਦੇ ਨੂੰ ਮਿਲਣ ਨਹੀਂ ਦਿੱਤਾ, ਮੁਲਾਕਾਤ ਕਰਨ ਗਿਆ ਸੀ, ਕਿਉਂ ਮੋੜਿਆ, ਇਹ ਵੀ ਤੁਹਾਨੂੰ ਗੱਲਬਾਤ ਸਾਰੀ ਦੱਸਾਂਗੇ। ਤੇ ਦੋਸਤੋ, ਬਿਕਰਮ ਮਜੀਠੀਆ ਜਿੱਦੇ ਗ੍ਰਿਫਤਾਰ ਕੀਤਾ ਨਾ, ਉਹਨੇ ਮੁੱਛਾਂ ਨੂੰ ਤਾ ਦਿੱਤਾ ਸੀ। ਕਹਿੰਦੇ ਆ, ਪੰਜਾਬੀਆਂ ਦੀ ਕਹਾਵਤ ਹੈ ਕਿ ਮੁੱਛ ਮਰੋੜ ਕੇ ਜੱਟ ਚੜ੍ਹ ਗਿਆ। ਪਹਿਲਾਂ ਘੋੜੇ ਤੇ ਕਹਿੰਦਾ ਹੁੰਦਾ ਸੀ ਜੱਟ ਚੜ੍ਹਦਾ, ਹੁਣ ਗੱਡੀ ਤੇ ਚੜ੍ਹਦਾ ਭਾਈ। ਤੇ ਮਜੀਠਾ ਪੁਲਿਸ ਵਾਲਿਆਂ ਨਾਲ ਚੜ੍ਹਿਆ ਸੀ ਮੁੱਛ ਮਰੋੜ ਕੇ। ਕੰਮ ਤੇ ਭਾਵੇਂ ਕਸੂਤਾ ਹੀ ਸੀ, ਪਰ ਉਹਨੇ ਅੰਦਰ ਜਿਹੜੀ ਦਲੇਰੀ ਸੀ, ਅੰਦਰ ਨਿਡਰਪਣਾ, ਉਹ ਉਹਨੇ ਜ਼ਰੂਰ ਦਿਖਾਇਆ। ਆਪਣੇ ਦੋਨੇ ਬੱਚਿਆਂ ਨੂੰ ਵੀ ਮਿਲ ਕੇ ਗਿਆ, ਕਹਿ ਕੇ ਵੀ ਗਿਆ ਜਾਂਦਾ ਹੋਇਆ, ਕਹਿੰਦਾ ਪਰਵਾਹ ਨਾ ਮੰਨਿਓ, ਕਹਿੰਦਾ ਇਹ ਚੱਲਦਾ ਹੀ ਹੁੰਦਾ ਕੰਮ, ਕਹਿੰਦਾ ਸ਼ੇਰਾਂ ਦੇ ਪੁੱਤਾਂ ਨਾਲ ਉਹਨੇ ਆਖਿਆ। ਕਹਿੰਦਾ ਜਿਹੜੇ ਹੁੰਦੇ ਆ ਨਾ ਬੰਦੇ ਘੈਂਟ, ਉਹਨਾਂ ਨਾਲ ਕਹਿੰਦਾ ਇਹੋ ਜਿਹੇ ਕੰਮ ਚੱਲਦੇ ਹੀ ਰਹਿੰਦੇ ਆ, ਦਬਣਾ ਨਹੀਂ। ਇਹ ਕਹਿ ਕੇ ਚਲਿਆ ਗਿਆ ਤੇ ਮੁੱਛ ਮਰੋੜ ਕੇ ਕਹਿੰਦਾ ਮਾਨਾ ਆ ਰੱਖ ਲਾ ਜਿੱਥੇ ਰੱਖਣਾ, ਜਿੱਦੇ ਮੇਰਾ ਟਾਈਮ ਆ ਗਿਆ, ਕਹਿੰਦਾ ਆਟੇ ਵਾਂਗੂ ਪੀਹ ਦੂੰ, ਆਟੇ ਵਾਂਗੂ ਪੀਹ ਦੂੰ, ਕਹਿੰਦਾ ਜਿੱਦੇ ਮੇਰਾ ਟਾਈਮ ਆ ਗਿਆ। ਤੇ ਦੋਸਤੋ, ਮੌਕੇ ਦਾ ਹੋਵੇ ਸੀਐਮ, ਮੁੰਡਾ ਹੋਵੇ ਸਤੌਜ ਵਾਲੇ ਮਾਸਟਰ ਦਾ, ਤੇ ਉਹਨੂੰ ਕੋਈ ਮੁੱਛ ਮਰੋੜ ਕੇ ਇਹ ਗੱਲ ਕਹੀ ਜੇ, ਇਹ ਨਹੀਂ ਹੋ ਸਕਦਾ। ਸੀਐਮ ਦੀ ਕੁਰਸੀ ਤੇ ਆ ਮਜੀਠੀਆ, ਭੁੱਲ ਗਿਆ ਤੂੰ? ਜਦੋਂ ਸੱਤ ਤੋਂ ਸਤਾਰਾਂ ਤੱਕ ਤੂੰ ਕੈਬਨਿਟ ਮਿਨਿਸਟਰ ਸੀ, ਸੱਤਾ ਪਿੰਦੀ ਵਰਗੇ ਤੇਰੇ ਯਾਰ, ਉਦੋਂ ਤੂੰ ਐਸਐਸਪੀ ਨੂੰ ਤੇ ਡੀਜੀਪੀ ਨੂੰ ਫੋਨ ਤੇ ਕਿਵੇਂ ਗੱਲ ਕਰਦਾ ਹੁੰਦਾ ਸੀ, ਭੁੱਲ ਗਿਆ? ਉਹ ਤੇ ਸੀਐਮ ਅਗਲਾ, ਉਹਨੇ ਮਾਰਿਆ ਫੋਨ, ਕਹਿੰਦਾ ਚੱਕੋ ਇਹਨੂੰ, ਕਰੋ ਸਿੱਧਾ, ਬਣਾਓ ਬੰਦੇ ਦਾ ਪੁੱਤ। ਤੇ ਦੋਸਤੋ ਕੀ ਹੋਇਆ, ਜੇਲ੍ਹ ਦੇ ਵਿੱਚ ਨਾ ਮਜੀਠੇ ਨਾਲ ਸੈੱਲ ਦੇ ਵਿੱਚ ਦੋ ਬੰਦੇ ਐਸੇ ਰੱਖੇ ਐ ਜਿਨ੍ਹਾਂ ਨੂੰ ਦੇਖ ਕੇ ਮਜੀਠੇ ਦੀ ਸਾਰੀ ਨੀਂਦ ਹੀ ਉਡਾਤੀ ਪਤੰਦਰਾਂ ਨੇ।
ਦਿਨ ਤਾਂ ਉਹਦਾ ਲੰਘ ਜਾਂਦਾ, ਮੁਲਾ ਮੁਲਾਕਾਤਾਂ, ਇੱਕ ਅੱਧੀ ਮੁਲਾਕਾਤ ਆ ਜਾਂਦੀ ਹੈ, ਇੱਕ ਦੋ ਹੋਰ ਬੰਦਿਆਂ ਨਾਲ ਆਸੇ ਪਾਸੇ ਨਾਲ ਗੱਲਬਾਤ ਕਰਦਾ ਮੁਲਾਜ਼ਮਾਂ ਨਾਲ, ਪਰ ਜਿਹੜਾ ਰਾਤ ਦਾ ਟਾਈਮ ਹੈ ਉਹ ਉਹਦੇ ਸੱਜੇ ਤੇ ਖੱਬੇ, ਇਹ ਉਹਦੇ ਵਕੀਲ ਨੇ ਦੱਸਿਆ ਮਜੀਠੇ ਦੇ ਨੇ, ਸੋਭਤੀ ਸਾਹਿਬ ਨੇ, ਕਹਿੰਦਾ ਦੋ ਬੰਦੇ ਇਹੋ ਜਿਹੇ ਖੁੰਖਾਰ ਖੁੰਖਾਰ ਬਦਮਾਸ਼, ਕਹਿੰਦਾ ਦੋ ਲਾਤੇ, ਇੱਕ ਸੱਜੇ ਇੱਕ ਖੱਬੇ ਸੈੱਲ ਦੇ ਵਿੱਚ। ਇੱਕ ਤਾਂ ਉਹ ਹੈ ਜਿਹਨੂੰ ਸਜ਼ਾਏ ਮੌਤ, ਫਾਂਸੀ ਦੋਸਤੋ, ਸਜ਼ਾਏ ਮੌਤ ਤੇ ਫਾਂਸੀ ਹੁੰਦੀ ਹੈ। ਕਹਿੰਦੇ ਸਜ਼ਾਏ ਮੌਤ ਦੀ ਸਜ਼ਾ ਤਿੰਨ ਕਤਲ ਕਰੇ ਹੋਏ ਹੈ, ਉਹ ਮਜੀਠੇ ਦੇ ਨਾਲ ਲਾਤਾ। ਇੱਕ ਹੋਰ ਕਿਹੜਾ ਲਾਤਾ, ਉਹ ਦੋਸਤੋ ਬਾਹਲਾ ਭੈੜਾ ਉਹਦੇ ਨਾਲੋਂ ਵੀ, ਉਹਨੇ ਬਾਹਲਾ ਗੰਦਾ ਕੰਮ ਕਰਿਆ। ਉਹਨੇ ਮਜੀਠੇ ਦੇ ਵਕੀਲ ਨੇ ਦੱਸਿਆ, ਕਹਿੰਦਾ ਬਾਰਾਂ ਸਾਲ ਦੇ ਬੱਚੇ ਨਾਲ ਦੁਸ਼ਕਰਮ ਕਰਤਾ। ਦੁਸ਼ਟ ਕਰਮ ਦੋਸਤੋ ਬਹੁਤ ਮਾੜਾ ਕੰਮ, ਜਿਹਨੂੰ ਪੰਜਾਬੀ ਕਈ ਕਹਾਵਤਾਂ ਵਰਤਦੇ ਐ, ਮੈਂ ਕਹਿਣੀ ਨਹੀਂ ਚਾਹੁੰਦਾ, ਤੁਸੀਂ ਸਮਝਦੇ ਹੋਵੋਗੇ ਗੱਲ। ਜਿਵੇਂ ਔਰਤ ਨਾਲ ਰੇਪ ਹੋ ਜਾਂਦਾ, ਬੱਚੇ ਨਾਲ ਵੀ ਬਾਰਾਂ ਸਾਲ ਦੇ ਨਾਲ ਉਹ ਕੰਮ ਕਰਤਾ ਉਹਨੇ। ਇੱਕ ਉਹ ਹੈ ਜਿਹੜਾ ਬਾਰਾਂ ਸਾਲ ਦਾ ਬੱਚਾ ਨਹੀਂ ਜਿਹਨੇ ਬਖਸ਼ਿਆ, ਉਹ ਮਜੀਠੀਏ ਦੇ ਨਾਲ ਉਹ ਵਾੜਤਾ। ਦੋਸਤੋ ਬਣੂਗਾ ਕੀ, ਤੁਸੀਂ ਆਪ ਸਿਆਣੇ। ਫਿਕਰ ਤੇ ਸੁਭਾਵਿਕ ਸੀ ਉਹਦੀ। ਮਜੀਠੇ ਨੇ ਆਪਦੇ ਵਕੀਲ ਨੂੰ ਕਿਹਾ, ਕਹਿੰਦਾ ਪਹਿਲਾਂ ਹੋਰ ਤੇ ਸਾਰਾ ਕੁਝ ਵਿਜੀਲੈਂਸ ਦਾ ਝੱਲ ਲਿਆ, ਤਸੀਹੇ ਝੱਲ ਲਏ, ਰਿਮਾਂਡ ਝੱਲ ਲਿਆ, ਸਭ ਕੁਝ ਕੱਟ ਲਿਆ, ਪਰ ਕਹਿੰਦਾ ਜਿਹੜੇ ਆਹ ਲਾਤੇ ਨਾ ਦੋ ਨਾਲ ਪਤੰਦਰ ਲਿਆ ਕੇ ਮੇਰੇ, ਕਹਿੰਦਾ ਭਰਾਵੋ ਇਹਨਾਂ ਤੋਂ ਨਹੀਂ ਬਚਿਆ ਜਾਣਾ। ਇਹਨਾਂ ਨੂੰ ਦੇਖ ਕੇ ਕਹਿੰਦਾ ਨੀਂਦ ਹੀ ਨਹੀਂ ਆਉਂਦੀ, ਬੀਪੀ ਸੈੱਟ ਹੀ ਨਹੀਂ ਹੁੰਦਾ, ਲੋ ਰਹਿਣ ਲੱਗ ਗਿਆ। ਇਸ ਲਈ ਦੋਸਤੋ ਜਿਹੜੇ ਮਜੀਠੀਏ ਸਾਹਿਬ ਦੇ ਵਕੀਲ ਸੀ, ਦੋ ਤਿੰਨ ਪੇਸ਼ ਹੋਏ ਸੀ, ਉਹਨਾਂ ਨੇ ਜੱਚ ਕੇ ਵਿਰੋਧ ਕੀਤਾ ਕਿ ਮਜੀਠੀਏ ਨੂੰ ਖਤਰਾ ਹੈ, ਉਹਨੂੰ ਵੱਖ ਰੱਖਿਆ ਜਾਵੇ। ਮੇਰੀ ਵੀ ਸਰਕਾਰ ਨੂੰ ਇਹ ਗੁਜ਼ਾਰਿਸ਼ ਹੈ ਕਿ ਬਿਕਰਮ ਮਜੀਠਾ ਕੈਬਨਿਟ ਮਿਨਿਸਟਰ ਹੈ ਦਸ ਸਾਲ, ਉਹਦੀ ਪ੍ਰਾਇਓਰਟੀ ਉਹਨੂੰ ਜ਼ਰੂਰ ਰੱਖੀ ਜਾਵੇ, ਉਹਦੀ ਪ੍ਰਾਇਓਰਟੀ ਰੱਖੀ ਜਾਵੇ ਜ਼ਰੂਰ, ਇਸ ਗੱਲ ਦੀ ਗੌਰ ਕੀਤੀ ਜਾਵੇ, ਉਹਨੂੰ ਉਹ ਜਿਹੀ ਜਿਹੜੀ ਸਹੂਲਤ ਹੈ ਭਾਈ ਉਹ ਦਿੱਤੀ ਜਾਵੇ ਤੇ ਉਹਦੇ ਨਾਲ ਧੱਕਾ ਉਹੋ ਜਿਹਾ ਨਾ ਕੀਤਾ ਜਾਵੇ। ਇਹ ਦੋਸਤੋ ਗੱਲਾਂ ਦੇਖਣ ਵਾਲੀਆਂ। ਤੇ ਜਿਹੜਾ ਸੈੱਲ ਹੈ, ਇੱਥੋਂ ਤੱਕ ਉਹਦੇ ਰਿਸ਼ਤੇਦਾਰ ਨੇ ਕਿਹਾ ਇੱਕ ਨੇ, ਕਹਿੰਦਾ ਸੈੱਲ ਬੜਾ ਮਾੜਾ ਹੈ, ਜਦੋਂ ਮੀਂਹ ਕਣੀ ਪੈਂਦੀ ਹੈ ਤੇ ਜਿਹੜਾ ਮੀਂਹ ਦਾ ਪਾਣੀ ਹੈ ਉਹ ਵੀ ਕਹਿੰਦਾ ਇੱਕ ਰਾਤ ਸਿਰ ਦੇ ਵਿੱਚ ਉਹ ਵੀ ਡਿੱਗੀ ਗਿਆ, ਪਈ ਗਿਆ। ਦੋਸਤੋ, ਇਹ ਪਤਾ ਨਹੀਂ ਸੱਚ ਹੈ, ਪਤਾ ਨਹੀਂ ਝੂਠ ਹੈ ਭਰਾਵੋ, ਪਰ ਜਿਹੜੇ ਦੋ ਬੰਦੇ ਨਾਲ ਤੁਹਾਨੂੰ ਮੈਂ ਦੱਸਿਆ ਇਹ ਸੱਚ ਹੈ। ਇਹ ਤੁਸੀਂ ਵੀਡੀਓ ਕੱਲ੍ਹ ਵਾਲੀ ਸੁਣ ਲਿਓ। ਇੱਕ ਨੇ ਤਿੰਨ ਕਤਲ ਕਰੇ ਆ, ਸਜ਼ਾਏ ਮੌਤ ਹੈ। ਇੱਕ ਨੇ ਬਾਰਾਂ ਸਾਲ ਦੇ ਬੱਚੇ ਨਾਲ ਰੇਪ ਦੁਸ਼ਟਕਰਮ ਕਰਿਆ, ਉਹਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ। ਇਸ ਲਈ ਦੇਖਦੇ ਹਾਂ ਕਿ ਮਜੀਠੇ ਦੀ ਸਰਕਾਰ ਸੁਣਦੀ ਹੈ ਜਾਂ ਜਿਹੜੀ ਮੁੱਛ ਮਰੋੜ ਕੇ ਗਿਆ ਉਹੀ ਪੰਗੇ ਪਾਈ ਜਾਂਦੀ ਹੈ। ਚੰਗਾ ਹੁੰਦਾ ਮੁੱਛ ਨਾ ਮਰੋੜਦਾ, ਆਸਾ ਪਾਸਾ ਜਿਹਾ ਦੇਖ ਕੇ, ਜਿਵੇਂ ਕਹਿੰਦੇ ਰਾਜਾ ਵੜਿੰਗ ਟੋਪੀ ਜਿਹੀ ਲੈ ਕੇ ਕੋਈ ਐਕਸ਼ਨ ਜਿਹਾ ਕਰ ਗਿਆ ਸੀ ਵੇਲੇ ਕੁ ਵੇਲੇ ਹਨੇਰੇ ਜਿਹੇ ਹੋਏ, ਕਹਿੰਦੇ ਉਹ ਮਾਨ ਨਾਲ ਮਿਲ ਗਿਆ, ਕਹਿੰਦਾ ਭਰਾਵਾ ਸਿਆਸੀ ਗੱਲਾਂ ਬਾਤਾਂ ਹੁੰਦੀਆਂ, ਬਿਆਨਬਾਜ਼ੀਆਂ ਜੀਆਂ, ਆਪਾਂ ਸਿਆਸੀ ਬੰਦੇ ਆ, ਅੱਜ ਪਾਵਰ ਤੇਰੇ ਕੋਲੇ ਆ, ਕੱਲ੍ਹ ਨੂੰ ਕਹਿੰਦਾ ਇਹ ਨਹੀਂ ਪਤਾ ਮੇਰੇ ਕੋਲੇ ਆ ਜੇ, ਰਲ ਮਿਲ ਕੇ ਚਲਾ ਲਈਏ ਕੰਮ, ਐਦੂੰ ਮੁੜ ਕੇ ਮੈਂ ਬਾਹਲਾ ਤੇਰੇ ਖਿਲਾਫ ਬੋਲਦਾ ਨਹੀਂ, ਵਿਧਾਨ ਸਭਾ 'ਚ ਪੁੱਠੇ ਸਿੱਧੇ ਬਿਆਨ ਨਹੀਂ ਦਿੰਦਾ, ਤੇ ਮੇਰੀ ਬਾਈ ਬਣ ਕੇ ਜਿਹੜੀ ਫਾਈਲ ਹੈ ਉਹ ਪਈ ਰਹਿਣ ਦੇ। ਤੇ ਦੋਸਤੋ, ਜਿਹੜਾ ਬਿਕਰਮ ਮਜੀਠਾ ਹੈ ਜਾਂ ਸੁਖਪਾਲ ਖਹਿਰਾ ਹੈ, ਇਹਨਾਂ ਦਾ ਤੁਹਾਨੂੰ ਪਤਾ ਹੈ, ਇਹਨਾਂ ਦੀ ਅਨਸ ਬਨਸ ਦਾ ਤੇ ਇਹਨਾਂ ਦੇ ਰਵੇ ਦਾ ਤੁਹਾਨੂੰ ਪਤਾ ਹੈ। ਇਹ ਤੇ ਮਾਂ ਦੇ ਸ਼ੇਰ ਮੁੱਛ ਮਰੋੜਨ ਤੋਂ ਬਿਨਾਂ ਗੱਲ ਦੂਜੀ ਕਰਦੀ ਨਹੀਂ। ਕਹਿੰਦੇ ਚਾਹੇ ਥੋੜ੍ਹਾ ਥੋੜ੍ਹਾ ਕਰਕੇ ਵੱਢੇ ਜਾਈਏ, ਚਾਹੇ ਜੋ ਮਰਜ਼ੀ ਹੋ ਜੇ, ਕਹਿੰਦੇ ਮੁੱਛ ਨੂੰ ਵੱਟ ਤੇ ਐਂ ਦੇਵਾਂਗੇ। ਤੇ ਦੋਸਤੋ, ਹੁਣ ਦੋ ਅਗਸਤ ਨੂੰ ਦੇਖਦੇ ਹਾਂ। ਹੁਣ ਬਿਕਰਮ ਮਜੀਠੀਏ ਦੀਆਂ ਮੁੱਛਾਂ ਦਿਸਣ ਹੀ ਨਹੀਂ ਦਿੰਦੇ ਪੁਲਿਸ ਵਾਲੇ ਪਤੰਦਰ। ਜਦੋਂ ਉਹਨੂੰ ਤਰੀਕ ਤੇ ਲਿਆਉਂਦੇ ਆ ਨਾ, ਇੰਨਾ ਲੁਕੋ ਕੇ ਲਿਆਉਂਦੇ ਆ, ਪਤਾ ਹੀ ਨਹੀਂ ਲੱਗਣ ਦਿੰਦੇ, ਇੱਕ ਫੋਟੋ ਵੀ ਨਹੀਂ ਲਿਆਉਣ ਦਿੰਦੇ। ਹੁਣ ਵਕੀਲ ਹੈ ਇੱਕ ਤੱਗੜ, ਮੈਂ ਪੂਰਾ ਨਾਂ ਤਾਂ ਭੁੱਲ ਗਿਆ, ਤੱਗੜ ਵਕੀਲ, ਪੰਜਾਬ ਫਾਈਲ ਪੰਜਾਬ ਦਸਤਾਵੇਜ਼ ਵਾਲਾ ਬੰਦਾ, ਪੂਰਾ ਘੈਂਟ ਹੈ ਉਹ ਵਕੀਲ। ਉਹਨੇ ਕਈ ਸਰਕਾਰਾਂ ਦੇ ਗੁਪਤ ਆਪਰੇਸ਼ਨ ਕਰੇ ਹੈ, ਕਈ ਗੈਂਗਸਟਰਾਂ ਦੇ ਘਰੇ ਵੀ ਗਿਆ ਉਹ ਬੰਦਾ, ਬੜਾ ਘੈਂਟ ਪੱਤਰਕਾਰ ਹੈ। ਉਹਨੇ ਦੋਸਤੋ ਅਗਲੀ ਜਿਹੜੀ ਦੋ ਅਗਸਤ ਦੀ ਬਹਿਸ ਹੋਊਗੀ, ਉਹਦੇ ਉਹਨੇ ਸਮਾਂ ਮੰਗਿਆ ਕਿ ਮੈਂ ਅਦਾਲਤ ਦੇ ਵਿੱਚ ਬਹਿ ਕੇ ਦੋਨੇ ਪੱਖਾਂ ਦੀਆਂ ਦਲੀਲਾਂ ਸੁਣਨੀਆਂ ਚਾਹੁੰਦਾ ਕਿ ਮੈਨੂੰ ਜੱਜ ਸਾਹਿਬ ਅਲਾਓ ਕਰਨ ਕਿ ਮੈਂ ਕੋਰਟ ਦੇ ਵਿੱਚ ਬਹਿ ਕੇ ਦੋਨੇ ਪੱਖਾਂ ਦੀ ਗੱਲਬਾਤ ਸੁਣ ਸਕਾਂ। ਦੋਸਤੋ, ਬੜਾ ਘੈਂਟ ਵਕੀਲ ਹੈ। ਕੱਲ੍ਹ ਉਹਦੇ ਨਾਲ ਖਿੱਚ ਧੂਹ ਹੋ ਗਈ ਸੀ, ਉਹਨੇ ਦੱਸਿਆ, ਕਹਿੰਦਾ ਚਿੱਟ ਕੱਪੜ ਕੇ ਬੰਦੇ ਨੀਲੀਆਂ ਪੱਗਾਂ ਬੰਨ੍ਹੀਆਂ ਸੀ, ਕਹਿੰਦਾ ਮੈਂ ਤਾਂ ਆਖਿਆ ਕਿਤੇ ਮਜੀਠੀਏ ਦੇ ਬੰਦੇ ਬੈਠੇ ਐ। ਕਹਿੰਦਾ ਮੈਂ ਮੋਬਾਈਲ ਕੱਢ ਕੇ ਜਦੋਂ ਵੀਡੀਓ ਬਣਾਉਣ ਲੱਗਿਆ ਤੇ ਕਹਿੰਦਾ ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਇੱਕ ਨੇ ਆ ਕੇ ਮੇਰੇ ਗਲ 'ਚ ਹੱਥ ਪਾ ਲਿਆ, ਮੋਬਾਈਲ ਖੋਹ ਕੇ ਜੇਬ 'ਚ ਪਾ ਲਿਆ। ਕਹਿੰਦਾ ਕਿਹਨੂੰ ਪੁੱਛ ਕੇ ਓਏ?
ਤੈਨੂੰ ਪਤਾ ਨਹੀਂ ਸੀ ਕੌਣ ਹੁੰਨੇ ਆ? ਕਹਿੰਦਾ ਮੈਨੂੰ ਤਾਂ ਉਦੋਂ ਪਤਾ ਲੱਗਿਆ ਕਿ ਤੇ ਬੰਦੇ ਭਾਈ ਹੋਰ ਨੇ, ਮਜੀਠੀਏ ਦੇ ਬੰਦੇ ਨਹੀਂ। ਦੋਸਤੋ, ਦੇਖਦੇ ਆ ਹੁਣ ਉਸ ਪੱਤਰਕਾਰ ਨੂੰ ਟਾਈਮ ਮਿਲੇਗਾ ਜਾਂ ਨਾ ਮਿਲੇਗਾ। ਵੀਡੀਓ ਲੰਬੀ ਹੋ ਜਾਏਗੀ, ਸਰੀਰ ਇਜਾਜ਼ਤ ਨਹੀਂ ਦਿੰਦਾ ਸੀ, ਗਲਾ ਬਹੁਤ ਜ਼ਿਆਦਾ ਖਰਾਬ ਹੈ ਦੋਸਤੋ, ਅੱਜ ਬੋਲਿਆ ਨਹੀਂ ਸੀ ਜਾਂਦਾ, ਭੁੱਲ ਚੁੱਕ ਦੀ ਮਾਫੀ। ਵੀਡੀਓ ਨੂੰ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਲਾਇਕ ਕਰਿਆ ਕਰੋ ਤਾਂ ਕਿ ਸੱਚ ਬੋਲਣ ਨੂੰ ਜੁਰਤ ਮਿਲ ਸਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।